ਲਓ ਵੀ ਮਿੱਤਰੋ, ਆਪਾਂ ਆ ਗਏ ਹਾਂ ਮਾਘੀ ਦੇ ਮੇਲੇ ਤੇ। ਮਾਘੀ ਦੇ ਮੇਲੇ ਤੇ ਲੱਗੀ ਆ ਭਾਰੀ ਸੇਲ ਕੱਪੜਿਆਂ ਦੀ ਤੇ ਬਹੁਤ ਜ਼ਿਆਦਾ ਸਸਤੇ ਕੱਪੜੇ ਨੇ ਬਾਈ, ਸਿਰਾ ਬ੍ਰਾਂਡਡ ਆ। ਤੇ ਇਹ ਦੁਕਾਨ ਹੈਗੀ ਆ 4 ਨੰਬਰ ਨਾਕੇ ਦੇ ਜਮਾਂ ਕੋਲ, ਗੁਰਦੁਆਰਾ ਸਾਹਿਬ ਦਾ 4 ਨੰਬਰ ਗੇਟ ਤੇ ਜਮਾਂ ਸਾਹਮਣੇ ਹੈਗੀ ਆ ਇਹ ਭਾਰੀ ਸੇਲਾਂ ਦੀ ਦੁਕਾਨ। ਤੇ ਇੱਥੇ ਬਹੁਤ ਜ਼ਿਆਦਾ ਸਸਤੇ ਆ ਬਈ, ਸਿਰਾ ਕੁਆਲਿਟੀ ਦੇ ਹੈਗੇ ਆ। ਦੇਖੋ, ਬਹੁਤ ਜ਼ਿਆਦਾ ਲੋਕ ਇੱਥੋਂ ਖਰੀਦਦੇ ਨੇ। ਲੈ ਬਈ, ਮਾਘੀ ਦਾ ਮੇਲਾ ਗਾ ਤੇ ਲੈ ਲਓ ਲਾਹਾ, ਤੇ ਬਹੁਤ ਸਸਤੇ ਕੱਪੜੇ ਆ ਤੇ ਇਦੋਂ ਸਸਤੇ ਕਿਤੋਂ ਨਹੀਂ ਮਿਲ ਸਕਦੇ। ਤੁਸੀਂ ਦੇਖੋਗੇ ਤਾਂ ਕਹੋਗੇ ਬਈ ਵਾਕਈ ਸਿਰਾ ਗੱਲਬਾਤ ਆ। ਤੇ ਇੱਥੇ ਜ਼ਰੂਰ ਆ ਕੇ ਤੁਸੀਂ ਆਪਣਾ ਖਰੀਦ ਸਕਦੇ ਆ ਕੋਈ ਵੀ ਬਈ। ਕਹਿੰਦੇ ਵੈਸੇ ਵੀ ਮੇਲੇ ਤੇ ਆਹ ਦੇਖੋ ਬਈ, ਕਿੰਨੇ ਬ੍ਰਾਂਡਡ ਕੱਪੜੇ ਨੇ। ਦੇਖੋ, ਆਹ ਦੇਖੋ ਕੋਟ, ਦੇਖੋ ਸਿਰਾ ਸਿਰਾ ਬਈ, ਬਲੇਜ਼ਰ ਬਹੁਤ ਸਿਰਾ ਗੱਲਬਾਤ ਆ। ਲੈ ਲਓ ਨਜ਼ਾਰੇ ਆ ਕੇ ਤੇ ਲੈ ਜਾਓ ਖਰੀਦ ਕੇ। ਆਹ ਦੇਖੋ 400 ਦੇ ਬਲੇਜ਼ਰ ਤੇ ਬਹੁਤ ਬਈ ਗਰਮ ਨੇ, ਬਹੁਤ ਸਿਰਾ ਗਾ। ਦੇਖੋ ਐਵੇਂ ਸੇਲਾਂ ਲੱਗੀਆਂ ਪਈਆਂ ਨੇ। ਤੁਸੀਂ ਕਹੋਗੇ ਯਾਰ ਵਾਕਈ ਯਾਰ ਠੰਡ ਤੋਂ ਬਚ ਗਏ ਆ, ਕਿਉਂਕਿ ਠੰਡ ਤੋਂ ਬਚਣ ਲਈ ਕੁਝ ਤਾਂ ਹੋਣਾ ਚਾਹੀਦਾ ਗਾ। ਤੇ ਆਹ ਤੁਸੀਂ ਬਲੇਜ਼ਰ ਦੇਖੇ ਹੋਣਗੇ ਕਿੰਨੇ ਕਿੰਨੇ ਰੇਟਾਂ ਦੇ ਮਿਲਦੇ ਨੇ, 3-3, 4-4, 5-5 ਹਜ਼ਾਰ ਦੇ ਮਿਲਦੇ ਨੇ, ਜੋ ਕਿ ਆਪਾਂ ਨੂੰ ਇੱਥੇ 400 ਦੇ ਵਿੱਚ ਹੀ ਮਿਲ ਰਹੇ ਨੇ, ਜਮਾਂ ਨਿਊ ਬ੍ਰਾਂਡ ਬਈ, ਸਿਰਾ ਗੱਲਬਾਤ ਹੈਗੀ ਆ। ਆਹ ਦੇਖੋ 200 ਦੇ ਕੋਟ, ਆਹ ਦੇਖੋ ਕਿੱਡੇ ਕਿੱਡੇ ਕੋਟ ਨੇ, ਕਿੰਨੇ ਘੈਂਟ ਕੋਟ ਨੇ, ਜੋ ਕਿ ਆਪਾਂ ਨੂੰ ਬਾਹਰੋਂ ਹਜ਼ਾਰ ਹਜ਼ਾਰ, 2-2 ਹਜ਼ਾਰ ਦੇ ਮਿਲਦੇ ਨੇ। ਆਹ ਦੇਖੋ ਬਈ, ਸਿਰਾ ਪੂਰੀ ਗੱਲਬਾਤ ਆ। ਜ਼ਰੂਰ ਆ ਕੇ ਤੁਸੀਂ ਇੱਥੇ ਖਰੀਦੋ ਤੇ ਤੁਸੀਂ ਆਪਦਾ ਲਾਹਾ ਲਓ, ਕਿਉਂਕਿ ਇਹ ਫਿਰ ਸਾਲ ਤੇ ਗੱਲ ਜਾ ਵੜਦੀ ਹੈਗੀ ਆ। ਲੋਅਰਾਂ ਦੇਖੋ ਬਈ ਕਿੰਨੀਆਂ ਘੈਂਟ ਨੇ, ਸਿਰਫ 150 ਦੇ ਵਿੱਚ। ਕੋਈ ਮਰਜ਼ੀ ਲੋਅਰ ਚੱਕੋ ਤੇ ਸਿਰਫ 150 ਰੁਪਈਏ ਦੇ ਵਿੱਚ, ਜੋ ਕਿ 300, 350, 400, 500 ਤੱਕ ਮਿਲਦੀ ਹੈ। ਤੇ ਬਹੁਤ ਵਧੀਆ ਇੱਥੇ ਕੱਪੜੇ ਨੇ ਬਈ। ਆਹ ਦੇਖੋ ਕੋਟ ਕਿੰਨਾ ਘੈਂਟ ਪਿਆ, ਸਿਰਫ 200 ਰੁਪਈਏ ਦੇ ਵਿੱਚ, ਸਿਰਫ 200 ਰੁਪਈਏ ਦੇ।